ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਇਸ ਜਗ੍ਹਾ ਦੇ ਉੱਪਰ ਲਗਾਇਆ ਗਿਆ ਹੈ, ਇਹ ਬਾਬਾ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਲਗਾਇਆ ਗਿਆ ਹੈ। ਸੰਗਤਾਂ ਹਰ ਸਾਲ ਦੀ ਤਰ੍ਹਾਂ ਇੱਥੇ ਸਾਨੂੰ ਅੱਜ 10 ਸਾਲ ਦੇ ਕਰੀਬ ਕਰੀਬ ਹੋ ਗਏ ਨੇ ਲੰਗਰ ਲਗਾਉਂਦਿਆਂ ਨੂੰ। ਤੇ ਇਹ ਲੰਗਰ ਅਸੀਂ ਪੰਜਾਬ ਮੋਟਰ ਗੈਰੇਜ ਦੇ ਉੱਤੇ ਅਸੀਂ ਤਿੰਨ ਭਰਾ ਆਪਸ ਦੇ ਵਿੱਚ ਚਾਰ ਭਰਾ ਮਿਲ ਕੇ ਇੱਥੇ ਲੰਗਰ ਦੀ ਸੇਵਾ ਕਰਦੇ ਹਾਂ ਤੇ ਸੰਗਤਾਂ ਦੀ ਜਿੰਨੀ ਸੇਵਾ ਹੋ ਸਕੇ ਅਸੀਂ ਉਹਦੇ ਵਿੱਚ ਪੂਰਾ ਆਪਣਾ ਯੋਗਦਾਨ ਪਾਈਦਾ ਜੀ। ਤੇ ਇਹ ਇਲਾਕਾ ਹੈ ਜੀ, ਇਲਾਕਾ ਪੈਂਦਾ ਜੀ ਜੀਟੀ ਰੋਡ ਬਟਾਲਾ, ਡੰਗਰ ਮੰਡੀ, ਮਾਲ ਮੰਡੀ ਦੇ ਨਾਲ ਬਿਲਕੁਲ ਪੰਜਾਬ ਮੋਟਰ ਗੈਰੇਜ ਹੈ ਜੀ। ਸ਼ੈਰੀ ਕਲਸੀ ਸਾਹਿਬ ਦਾ ਦਫ਼ਤਰ ਹੈ ਇੱਥੇ ਲਾਗੇ, ਨਾਲ ਉਹਨਾਂ ਦੀ ਰਿਹਾਇਸ਼ ਹੈ ਜੀ। ਲੰਗਰ ਦੇ ਵਿੱਚ ਵੇਖੋ ਜੀ, ਰਾਜਮਾ ਚੌਲ ਬਣਾਏ ਨੇ ਅਸੀਂ, ਕੜ੍ਹੀ ਚੌਲ ਸੀਗੇ, ਦਾਲ ਚੌਲ ਨੇ, ਨਾਲ ਦਾਲ ਪ੍ਰਸ਼ਾਦਾ ਆ, ਨਾਲ ਖੀਰ ਆ ਜੀ। ਸਵੇਰੇ ਪਹਿਲਾਂ ਚਾਹ ਪਕੌੜੇ ਦਾ ਲੰਗਰ ਸੀਗਾ, ਉਹ ਲੰਗਰ ਚੱਲ ਕੇ ਹੁਣ ਬਸ ਦਾਲ ਪ੍ਰਸ਼ਾਦਾ ਚੱਲਣ ਡਿਆ ਜੀ। ਇਸ ਤੋਂ ਬਾਅਦ ਦੇ ਵਿੱਚ ਖੀਰ ਦਾ ਲੰਗਰ ਚੱਲੇਗਾ ਜੀ ਤੇ ਇਸ ਤੋਂ ਬਾਅਦ ਸਮਾਪਤੀ ਹੈ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਨਾਨਕ ਦੀ ਆਈ ਏ, ਸਾਡੇ ਤਾਂ ਵੇਹੜੇ ਨਾਨਕ ਦੀ ਆਈ ਏ। ਅਸਾਂ ਤਾਂ ਸੁਣਿਆ ਮੁੰਡਾ ਰੂਪ ਇਲਾਹੀ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਇਲਾਹੀ ਏ, ਮੁਖ ਤਾਂ ਅਸਾਂ ਡਿੱਠਾ ਨਹੀਂ, ਵੇ ਲਾੜਿਆ ਸਿਹਰਾ ਹਟਾ ਕੇ ਜ਼ਰਾ ਮਈਆ।